ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਸੌ ਯੂਨਿਟ ਖੂਨ ਇਕੱਤਰ। ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਅਮਨਦੀਪ ਸਿੰਘ ਪ੍ਰਧਾਨ ਦੀ ਅਗਵਾਈ ਵਿੱਚ ਭਗਵਾਨ ਹੈਲਥ ਕੇਅਰ ਸੈਂਟਰ ਪਾਤੜਾਂ ਵਿਖੇ ਕਲੱਬ ਦੇ ਸਾਬਕਾ ਪ੍ਰਧਾਨ ਦੇ ਪਿਤਾ ਸਵਰਗਵਾਸੀ ਹਰਬੰਸ ਲਾਲ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਸੰਦੀਪ ਸਿੰਘ ਮਾਨ M D R S R, Navneet Kumar chief manager S B I ਤੋਂ ਇਲਾਵਾ ਨਗਰ ਕੌਂਸਲ ਪ੍ਰਧਾਨ ਰਣਵੀਰ ਸਿੰਘ ਅਤੇ ਕਾਰ ਡੀਲਰ ਐਸੋਸੀਏਸ਼ਨ ਪ੍ਰਧਾਨ ਨੇ ਸ਼ਮੂਲੀਅਤ ਕੀਤੀ, ਜਿਸ ਵਿੱਚ ਰਜਿੰਦਰਾ ਹਸਪਤਾਲ ਬਲੱਡ ਬੈਂਕ ਦੀ ਟੀਮ ਨੇ ਪਹੁੰਚ ਕੇ ਸੌ ਦੇ ਕਰੀਬ ਯੂਨਿਟ ਖੂਨ ਇਕੱਤਰ ਕੀਤਾ ਗਿਆ। ਕੈਂਪ ਵਿੱਚ ਖੂਨਦਾਨ ਕਰਨ ਵਾਲਿਆਂ ਅਤੇ ਮਹਿਮਾਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਉਸ ਨੂੰ ਖੜ ਜਾ ਇੱਕ ਮਿੰਟ ਹਲੇ।
ਹੈਪੀ ਨਾਲ ਹੋ ਜੀ।
ਕੋਈ ਦਵਾਈ
ਪਹਿਲਾਂ ਕਰੋਨਾ ਵਾਲਾ ਗੱਡੀ ਲੋਕ ਬਹੁਤ ਹੀ।
ਹਾਂਜੀ, ਆਓ ਭਰਾ।
ਪਹਿਲੇ ਹੀ ਬੋਲਿਆ ਮੇਰੇ ਜਾਂਦੇ।
ਇੰਦਰਜੀਤ ਸਿੰਘ, ਕਰੀਮਨਗਰ ਚਿੱਚੜ ਵਾਲਾ ਜੀ। ਖੂਨਦਾਨ ਦਾ ਜੀ।
ਕਿੰਨੀ ਵਾਰੀ ਖੂਨਦਾਨ ਕਰ ਚੁੱਕੇ ਪਹਿਲਾਂ ਤੁਸੀਂ?
ਫਸਟ ਟਾਈਮ ਹੈ ਜੀ।
ਫਸਟ ਟਾਈਮ ਕਿਵੇਂ ਲੱਗ ਰਿਹਾ ਜਿਵੇਂ ਤੁਸੀਂ ਖੂਨਦਾਨ ਕਰਦੇ ਹੋ? ਜਿਵੇਂ ਲੋਕ ਕਹਿੰਦੇ ਨੇ ਖੂਨਦਾਨ ਕਰਨ ਨਾਲ ਖੂਨ ਘੱਟ ਜਾਂਦਾ, ਇਸ ਤਰ੍ਹਾਂ ਤੁਹਾਨੂੰ ਕਿਵੇਂ ਲੱਗ ਰਿਹਾ?
ਸਹੀ ਲੱਗ ਰਿਹਾ ਜੀ। ਖੂਨਦਾਨ ਕਰਨਾ ਚਾਹੀਦਾ ਜੀ, ਲੋਕਾਂ ਦੀ ਭਲਾਈ ਹੋਣੀ ਚਾਹੀਦੀ ਜੀ।
ਕੀ ਫਾਇਦੇ ਨੇ ਇਹਦੇ, ਫਾਇਦੇ ਕੀ ਨੇ?
ਦੂਸਰੇ ਬੰਦੇ ਲੋੜਵੰਦਾਂ ਨੂੰ ਖੂਨ ਮਿਲਦਾ ਜੀ, ਉਹਨਾਂ ਨੂੰ ਨਸ਼ੇ ਸ਼ ਤਿਆਗ ਕੇ ਇੱਧਰ ਜਾਣਾ ਚਾਹੀਦਾ ਜੀ, ਲੋਕਾਂ ਦੀ ਭਲਾਈ ਕਰਨੀ ਚਾਹੀਦੀ।
ਮੋਹਿਤ ਗਰਗ ਜੀ, ਨਿਆਲ ਤੋਂ ਜੀ।
ਕਿੱਥੋਂ ਆਏ ਹੋ?
ਖੂਨਦਾਨ ਕਰਨਾ ਚਾਹੀਦਾ ਜੀ, ਵਧੀਆ ਗੱਲ ਹੈ।
ਅੱਜ ਕਿਹਨੇ ਕੈਂਪ ਲਾਇਆ ਇਹ?
ਇਹ ਰੋਟਰੀ ਕਲੱਬ ਵੱਲੋਂ ਲੱਗਿਆ ਹੋਇਆ ਕੰਮ।
ਆਪਾਂ ਖੂਨਦਾਨ ਕਰਦੇ ਆ, ਫਾਇਦਾ ਕੀ ਹੈ ਇਹਦਾ ਜੀ?
ਫਾਇਦਾ ਸਰ, ਸਰਕਲ ਸਹੀ ਰਹਿੰਦਾ ਸਰੀਰ ਦਾ। ਹਾਂਜੀ ਹਾਂ।
ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਬਸ ਤੰਦਰੁਸਤੀ ਰਹਿੰਦੀ ਹੈ ਸਰੀਰ 'ਚ, ਖੂਨ ਨਵਾਂ ਬਣਦਾ।
ਜਿਹੜੇ ਹੋਰ ਲੋਕ ਐਕਸੀਡੈਂਟ ਜਿਵੇਂ ਐਮਰਜੈਂਸੀ ਹਾਲਤਾਂ 'ਚ,
ਹਾਂਜੀ ਹਾਂਜੀ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਲੋੜਵੰਦਾਂ ਨੂੰ ਖੂਨ ਦਿੱਤਾ ਜਾਂਦਾ। ਹਾਂਜੀ ਹਾਂਜੀ।
ਕੀ ਇੱਕ ਬੂੰਦ ਨਾਲ ਆਪਣੀ ਕਿਸੇ ਬੰਦੇ ਦੀ ਜਾਨ ਬਚ ਸਕਦੀ ਹੈ?
ਬਿਲਕੁਲ ਜੀ, ਬਿਲਕੁਲ, ਓਬਵੀਅਸਲੀ ਬਚ ਸਕਦੀ ਹੈ ਜੀ।
ਨੌਜਵਾਨ ਨਹੀਂ ਆਉਂਦੇ ਜ਼ਿਆਦਾਤਰ ਇੱਧਰ, ਕਿਉਂ ਨਹੀਂ ਆਉਂਦੇ ਇੱਧਰ? ਕਾਰਨ
ਬਸ ਸਰ, ਆਪਣੀ ਆਪਣੀ ਥਿੰਕਿੰਗ ਹੈ।
ਉਹਨਾਂ ਨੂੰ ਮੈਸੇਜ ਕੀ ਹੈਗਾ ਤੁਹਾਡਾ?
ਆਪ ਉਹਨਾਂ ਨੂੰ ਮੈਸੇਜ ਇਹੀ ਹੈ ਵੀ ਭਾਈ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ।
ਹਾਂ
ਇਹਦਾ ਪੂਰਾ ਰਿਕਾਰਡ ਬਣਾਉਣਾ ਸੀ, ਹੰਡਰਡ ਪਲੱਸ ਜਾਣਗੇ।
ਹੈਂ ਹੰਡਰਡ
ਹੰਡਰਡ।
ਉਸ ਨੂੰ ਖੜ ਜਾ ਇੱਕ ਮਿੰਟ ਹਲੇ।
ਹੈਪੀ ਨਾਲ ਹੋ ਜੀ। ਅ, ਸ਼੍ਰੀ ਹਰਬੰਸ ਲਾਲ ਜੀ, ਜੋ ਅਸ਼ੋਕ ਜੀ ਦੇ ਪਿਤਾ ਜੀ ਨੇ, ਇਹਨਾਂ ਨੇ ਉਹਨਾਂ ਦੀ ਯਾਦ 'ਚ ਇੱਕ ਸਾਲ ਬਾਅਦ ਜਿਹੜੀ ਇਹ ਲੋਕ ਮਤਲਬ ਬਰਸੀ ਮਨਾਉਂਦੇ ਨੇ ਜਾਂ ਕੁਝ ਕਰਦੇ ਨੇ, ਇਹ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਮੈਂ ਇਹਦਾ ਮਤਲਬ ਦਿਲੋਂ ਅ, ਖੁਸ਼ ਹਾਂ ਕਿ ਐਵੇਂ ਦਾ ਮੈਂਨੇ ਅਚੀਵਮੈਂਟਸ ਦੇਖੀਆਂ, ਬਹੁਤ ਘੱਟ ਦੇਖੀਆਂ ਨੇ ਵੀ ਆਪਣੇ ਪਿਤਾ ਦੀ ਯਾਦ ਵਿੱਚ ਇਹ ਚੀਜ਼, ਇਹ ਜਿਹੜੀ ਚੀਜ਼ ਹੈ, ਇਹ ਬਰਸੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਉਹ ਵਰਡ ਮਤਲਬ ਕੋਈ ਵਰਡ ਦਾ ਨਾਮ ਹੀ ਨਹੀਂ ਹੈ ਜੀ। ਜੋ ਇੰਨੇ ਲੋਕਾਂ ਦਾ ਦੇਖੋ ਬਲੱਡ, ਇਹ ਲੋਕ ਪਤਾ ਨਹੀਂ ਕਿਸ ਮਜਬੂਰ ਨੂੰ ਇਹ ਬਲੱਡ ਜਾ ਕੇ ਮਿਲੇਗਾ, ਕਿਸ ਮਜਬੂਰ ਦੇ ਘਰ ਦੇ ਵਿੱਚ ਜਾ ਕੇ ਇਹ ਬਲੱਡ ਪਏਗਾ ਤਾਂ ਉਹਦੀ ਜ਼ਿੰਦਗੀ ਬਚੂਗੀ। ਆਪਣੇ ਪਿਤਾ ਜੋ ਇਹਨਾਂ ਦੀ ਗੁਜ਼ਰ ਚੁੱਕੇ ਨੇ, ਉਹਨਾਂ ਦੀ ਯਾਦ 'ਚ ਇਹ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਕਿੰਨੀਆਂ ਜ਼ਿੰਦਗੀਆਂ ਦੇਣਗੇ। ਇਸ ਚੀਜ਼ ਲਈ ਮੈਂ ਐਪਰੀਸ਼ੀਏਟ ਕਰਦਾ ਜੀ ਪੂਰੇ ਕਲੱਬ ਨੂੰ ਤੇ ਅਸ਼ੋਕ ਜੀ ਨੂੰ।
ਹੋਰਾਂ ਨੂੰ ਲਾਣੇ ਚਾਹੀਦੇ ਨੇ ਇਸ ਤਰ੍ਹਾਂ ਆਪਣੇ ਬਜ਼ੁਰਗਾਂ ਦੀ।
ਬਿਲਕੁਲ ਲਾਉਣੇ ਚਾਹੀਦੇ ਨੇ ਜੀ, ਹਰ ਇੱਕ ਨੂੰ ਲਾਉਣੇ ਚਾਹੀਦੇ ਨੇ ਜੀ। ਇਹ ਇੱਕ ਹਰ ਇੱਕ ਸੰਸਥਾ ਨੂੰ ਐਵੇਂ ਦਾ ਬੀੜਾ ਚੱਕਣਾ ਚਾਹੀਦਾ ਹੈ, ਕਿਉਂਕਿ ਬਲੱਡ ਦੇਖੋ, ਬਲੱਡ ਕੈਂਪ ਜਿਹੜੇ ਹੈਗੇ ਨੇ, it's most important thing, ਇਸ ਤੋਂ ਉੱਤੇ ਕੁਝ ਨਹੀਂ ਹੈਗਾ ਜੀ। ਹੁਣ ਇਹ ਸਭ ਤੋਂ ਵੱਡੀ ਸਮਾਜ ਸੇਵਾ ਮੈਂ ਸਮਝਦਾ ਜੀ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਆ ਕੇ ਸਾਡੀ ਕਵਰੇਜ ਕਰ ਰਹੇ ਹੋ। ਅਤੇ ਜਿਹੜਾ ਇਹ ਕੈਂਪ ਲਗਾਇਆ ਰੋਟਰੀ ਕਲੱਬ ਰੋਇਲ ਵੱਲੋਂ, ਪਾਤੜਾਂ ਵੱਲੋਂ, ਆਪਣੇ ਅਸ਼ੋਕ ਗਰਗ ਜੀ ਦੇ ਪਿਤਾ ਜੀ ਦੀ ਯਾਦ ਵਿੱਚ ਇਹ ਲਗਾਇਆ ਗਿਆ ਹੈ ਤੇ ਇਹ ਕੈਂਪ ਹੈਗਾ ਫਿਲਹਾਲ ਸਾਡੇ ਅੱਸੀ ਤੋਂ ਬਿਆਸੀ ਯੂਨਿਟ ਤੱਕ ਹੋ ਚੁੱਕੇ ਹਨ ਤੇ ਇਹੋ ਜਿਹੇ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਹਨ ਤੇ ਸਾਰੇ ਡੋਨਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇੱਥੇ ਆ ਕੇ ਸਾਨੂੰ ਬਲੱਡ ਦੇ ਰਹੇ ਹਨ। ਜਿਹੜਾ ਇਹ ਅ, ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਇਹ ਜਿਵੇਂ ਕਿ ਆਪਣੇ ਥੈਲਸੀਮਿਕ ਬੱਚੇ ਜਿਨ੍ਹਾਂ ਦੇ ਖੂਨ ਨਹੀਂ ਬਣਦਾ, ਉਹਨਾਂ ਨੂੰ ਅਸੀਂ ਬਲੱਡ ਦਿੰਦੇ ਆਂਗੇ। ਤੇ ਸੈਕਿੰਡ, ਇੱਕ ਬਲੱਡ ਦੇ ਵਿੱਚੋਂ ਜਿਵੇਂ ਪਲੇਟਲੈਟ ਤਿਆਰ ਕਰਨਾ, ਐਸ ਡੀ ਪੀ ਤਿਆਰ ਕਰਨਾ, ਆਪਣੇ ਐਫ ਐਫ ਪੀ ਤਿਆਰ ਕਰਨਾ ਤੇ ਇਹੋ ਜਿਹੇ ਜੋ ਸੈੱਲ ਨੇਗੇ ਜਿਹੜੇ ਕੁਦਰਤੀ ਨੇਗੇ, ਆਪਣੇ ਇੱਕ ਅ, ਕੁਦਰਤ ਵੱਲੋਂ ਬਣਾਏ ਗਏ ਹਨ, ਇਹ ਸਿਰਫ ਬਲੱਡ ਦੇ ਵਿੱਚੋਂ ਹੀ ਮਿਲਦੇ ਹਨ। ਇੱਕ ਬਲੱਡ ਦੇਣ ਨਾਲ ਆਪਾਂ ਤਿੰਨ ਤਿੰਨ ਜ਼ਿੰਦਗੀਆਂ ਬਚਾ ਸਕਦੇ ਹਾਂ ਤੇ ਸਾਰੇ ਨੂੰ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਆਪਣੇ ਵੱਧ ਚੜ੍ਹ ਕੇ ਨਸ਼ਿਆਂ ਰਹਿਤ ਆਪਣਾ ਬਲੱਡ ਦਾਨ ਕਰਨਾ ਚਾਹੀਦਾ ਹੈ।
ਮੈਂ ਕਹਿੰਦਾ ਜੀ, ਸਭ ਤੋਂ ਬਹੁਤ ਵੱਡਾ ਉਪਰਾਲਾ ਹੈ ਇੱਕ ਜਿਹੜਾ ਖੂਨਦਾਨ ਹੈ, ਸਭ ਤੋਂ ਵੱਡਾ ਦਾਨ ਹੈ, ਇਸ ਤੋਂ ਉੱਤੇ ਕੋਈ ਦਾਨ ਨਹੀਂ। ਜਿਵੇਂ ਕਿ ਅੱਜ ਰੋਟਰੀ ਕਲੱਬ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਭਗਵਾਨ ਹੈਲਥ ਕੇਅਰ ਸੈਂਟਰ ਦੇ ਵਿੱਚ ਅੱਜ ਜਿਹੜਾ ਹੈ ਇਹ ਬਲੱਡ ਬੈਂਕ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਜਿੱਦਾਂ ਅਸ਼ੋਕ ਜੀ ਦੇ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਹੈ। ਜਿਵੇਂ ਰੋਟਰੀ ਕਲੱਬ ਦੇ ਇਹਨਾਂ ਦੇ ਪ੍ਰਧਾਨ ਨੇ ਮਨਦੀਪ ਸਿੰਘ ਜੀ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਅਤੇ ਮੈਂ ਸੋਚਦਾ ਵੀ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ।
ਨੌਜਵਾਨਾਂ ਨੂੰ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਇਹ ਹੈ ਕਿ ਨਸ਼ੇ ਤੋਂ ਬਚੋ ਅਤੇ ਜਿੱਦਾਂ ਕੋਈ ਵਧੀਆ ਗੇਮਾਂ ਵੱਲ ਧਿਆਨ ਦਿਓ ਅਤੇ ਵਧੀਆ ਵਧੀਆ ਉਪਰਾਲੇ ਕਰੋ।
ਹਾਂਜੀ, ਸਭ ਤੋਂ ਪਹਿਲਾਂ ਮੀਡੀਆ ਟੀਮ ਦਾ ਸਾਡੇ ਅੱਜ ਇੱਥੇ ਕੈਂਪ ਦੇ ਵਿੱਚ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਦਾ ਜੋ ਕੈਂਪ ਸਾਡੇ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਲਗਾਇਆ ਗਿਆ ਹੈ, ਇਹ ਸਾਡੇ ਮੈਂਬਰ ਅਸ਼ੋਕ ਗਰਗ ਜੀ, ਉਹਨਾਂ ਦੇ ਪਿਤਾ ਲਾਲਾ ਹਰਬੰਸ ਲਾਲ ਜੀ ਦੀ ਯਾਦ ਵਿੱਚ ਲਗਾਇਆ ਗਿਆ ਹੈ। ਅੱਜ ਦੇ ਕੈਂਪ ਦੇ ਵਿੱਚ ਸਾਡੇ ਜੋ ਮੈਨੇਜ ਪ੍ਰੋਜੈਕਟ ਚੇਅਰਮੈਨ ਹਨ ਹਰਮੇਸ਼ ਕੁਮਾਰ ਨਰਾਇਣ ਜੀ ਤੇ ਡਾਕਟਰ ਅਮਨਦੀਪ ਸ਼ਰਮਾ ਜੀ ਹਨ। ਤੇ ਅੱਜ ਜੋ ਕੈਂਪ ਲੱਗ ਰਿਹਾ ਹੈ ਤੇ ਡੋਨਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਤੇ ਪੂਰੇ ਡੋਨਰ ਇੱਕ ਦੂਜੇ ਦੇ ਨਾਲ ਉਤਸ਼ਾਹ ਦੇ ਨਾਲ ਮੋਢਾ ਜੋੜ ਕੇ ਆ ਰਹੇ ਹਨ ਤੇ ਸਾਨੂੰ ਵੀ ਪੂਰੀ ਉਮੀਦ ਹੈ ਤੇ ਅੱਜ ਅਸੀਂ ਸੌ ਯੂਨਿਟ ਇਕੱਠੇ ਕਰਾਂਗੇ ਤੇ ਹੁਣ ਤੱਕ ਸਾਡੇ ਲਵੇ ਸੱਠ ਯੂਨਿਟ ਹੋ ਚੁੱਕੇ ਹਨ।
ਅੱਜ ਜਿਹੜਾ ਕੈਂਪ ਹੈ, ਲਾਲਾ ਹਰਬੰਸ ਲਾਲ ਜੀ, ਜਿਹੜੇ ਸਾਡੇ ਅਸ਼ੋਕ ਕੁਮਾਰ ਗਰਗ ਨੇ, ਉਹਦੇ ਫਾਦਰ ਸਾਹਿਬ ਨੇ, ਉਹਨਾਂ ਦੀ ਬਰਸੀ ਤੇ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਵਾ ਤੇ ਰੋਟਰੀ ਕਲੱਬ ਰੋਇਲ ਪਾਤੜਾਂ ਵੱਲੋਂ ਇਹਦਾ ਆਯੋਜਨ ਕੀਤਾ ਗਿਆ। ਬਹੁਤ ਵਧੀਆ ਗੱਲ ਹੈ। ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ। ਇਹ ਮਤਲਬ ਕਿ ਇੱਕ ਜਿਹੜੀ ਬੂੰਦ ਹੈ, ਇਹ ਕਿਸੇ ਮਰੀਜ਼ ਦੇ ਕੰਮ ਆਉਂਦੀ ਹੈ, ਉਹਦੀ ਜਾਨ ਬਚਦੀ ਹੈ। ਇਸ ਕਰਕੇ ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ ਤੇ ਨੌਜਵਾਨ ਪੀੜ੍ਹੀ ਹੈ, ਉਹ ਨਸ਼ਾ ਤੋਂ ਮੁਕਤ ਹੋਣਾ ਚਾਹੀਦਾ ਵਾ। ਜੇ ਨਸ਼ੇ ਤੋਂ ਮੁਕਤ ਹੋਣਗੇ ਤਾਂ ਹੀ ਖੂਨਦਾਨ ਕਰਨਗੇ। ਇਸ ਕਰਕੇ ਬਹੁਤ ਵਧੀਆ ਉਪਰਾਲਾ ਵਾ। ਧੰਨਵਾਦ।
ਅੱਜ ਜੋ ਸਰ ਅਸੀਂ ਇਹ ਬਲੱਡ ਡੋਨੇਟ ਕੈਂਪ ਲਾਇਆ ਹੈ, ਅਸੀਂ ਮੈਂ ਆਪਦੇ ਪਿਤਾ ਜੀ ਦੀ ਯਾਦ ਵਿੱਚ, ਅੱਜ ਉਹਨਾਂ ਨੂੰ ਇੱਕ ਸਾਲ ਹੋ ਗਿਆ ਇੱਥੋਂ, ਤੇ ਸਾਡੀ ਦਿਲੋਂ ਸ਼ਰਧਾ ਵੀ ਅਸੀਂ ਇਹ ਕੈਂਪ ਲਾ ਕੇ ਇੱਕ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾਵੇ। ਤੇ ਜੋ ਇਹ ਬਲੱਡ ਕੈਂਪ ਆ, ਅਸੀਂ ਰੋਟਰੀ ਕਲੱਬ ਰੋਇਲ ਦੀ ਸਹਿਯੋਗ ਨਾਲ ਅਸੀਂ ਇੱਥੇ ਭਗਵਾਨ ਹੈਲਥ ਕੇਅਰ ਚਲਾ ਰਹੇ ਹਾਂ ਤੇ ਇੱਥੇ ਜਿਹੜੀ ਟੀਮ ਹੈ ਉਹ ਰਜਿੰਦਰਾ ਹਸਪੀਟਲ ਤੋਂ ਆਈ ਹੈ। ਤੇ ਜਿਹੜਾ ਵੀ ਹੁਣ ਤੱਕ ਇਹ ਸਾਡਾ ਬਹੁਤ ਹੀ ਸਾਰੇ ਮੈਂਬਰਸ ਦਾ ਉਪਰਾਲਾ ਹੈ, ਸੱਠ ਪਲੱਸ, ਦੇਖੋ ਸਾਢੇ ਕੁ ਗਿਆਰਾਂ ਦਾ ਟਾਈਮ ਹੋਇਆ, ਸੱਠ ਪਲੱਸ ਉਰੇ ਡੋਨੇਟ ਕਰ ਚੁੱਕੇ ਨੇ। ਜੋ ਵੀ ਮੈਂਬਰ ਆਹ ਡੋਨੇਟ ਕਰ ਰਹੇ ਨੇ ਡੋਨਰ, ਉਹਨਾਂ 'ਚ ਬਹੁਤ ਉਤਸ਼ਾਹ ਹੈ ਤੇ ਅਸੀਂ ਵੀ ਦਿਲੋਂ ਇਹੀ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਤੁਸੀਂ ਬਲੱਡ ਡੋਨੇਟ ਕਰਕੇ ਇੱਕ ਬਹੁਤ ਲੱਖਾਂ ਲੋਕਾਂ ਦੀ ਆਪਾਂ ਜ਼ਿੰਦਗੀ ਬਚਾ ਸਕਦੇ ਹਾਂ। ਬਲੱਡ ਡੋਨੇਟ ਹੀ ਆਪਣੇ ਕੋਲ ਇੱਕ ਜਰੀਆ ਵੀ ਇਹ ਬਲੱਡ ਇਕੱਤਰ ਕਰਨ ਦਾ, ਕਿਉਂਕਿ ਅੱਜ ਤੱਕ ਕੋਈ ਵੀ ਇੱਦਾਂ ਦਾ ਉਪਰਾਲਾ ਨਹੀਂ ਹੋਇਆ ਵੀ ਕੋਈ ਸਾਇੰਟਿਸਟ ਜਾਂ ਕੋਈ ਡਾਕਟਰਾਂ ਵੱਲੋਂ ਕਿਸੇ ਪ੍ਰਕਾਰ ਦਾ ਵੀ ਬਲੱਡ ਉਹ ਕਰ ਸਕਣ। ਜਦੋਂ ਅਸੀਂ ਦੇਖਦੇ ਹਾਂ ਕੋਈ ਸਾਇੰ ਆਪਣਾ ਐਕਸੀਡੈਂਟਲ ਕੇਸ ਹੁੰਦੇ ਨੇ ਜਾਂ ਕਿਸੇ ਨੂੰ ਐਮਰਜੈਂਸੀ ਨੀਡ ਹੁੰਦੀ ਹੈ ਜਾਂ ਕੋਈ ਥੈਲਸੀਮੀਆ ਪੀੜਤ ਬੱਚੇ ਹੁੰਦੇ ਨੇ, ਅਤੇ ਜੋ ਅਸੀਂ ਇਹ ਸੰਸਥਾਵਾਂ ਬਲੱਡ ਕੈਂਪ ਲਾਉਂਦੇ ਹਾਂ, ਇਸ ਤੋਂ ਹੀ ਜਿਹੜਾ ਖੂਨ ਇਕੱਤਰ ਹੋ ਕੇ ਇਹ ਅੱਗੇ ਆਪਾਂ ਜ਼ਿੰਦਗੀਆਂ ਬਚਾ ਸਕਦੇ ਹਾਂ। ਅੱਜ ਦੇ ਜੋ ਸਾਡੇ ਵਿੱਚ ਅਸੀਂ ਬਹੁਤ ਹੀ ਉਹਨਾਂ ਦਾ ਸਾਰੇ ਕਲੱਬ ਵੱਲੋਂ ਸਾਡੇ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਸੰਦੀਪ ਸਿੰਘ ਜੀ ਮਾਨ ਜੋ ਸਾਡੇ ਵਿੱਚ ਪਹੁੰਚੇ ਨੇ, ਅਸੀਂ ਇਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ। ਇਹ ਇੱਕ ਤਰ੍ਹਾਂ ਦੇ ਦੇਖੋ ਸਾਡੇ ਲਈ ਵੀ ਐਂ ਲਾ ਲਓ ਅਤੇ ਸਾਰੀ ਪਾਤੜਾਂ ਲਈ ਬੜੇ ਵੱਡੇ ਇੱਥੇ ਇੱਕ ਆਪਣਾ ਆਰ ਐਸ ਆਰ ਗਰੁੱਪ ਤੋਂ ਐਮ ਡੀ ਨੇ ਅਤੇ ਇਹ ਜਿੰਨੀਆਂ ਵੀ ਸੰਸਥਾਵਾਂ ਨੇ ਸਰ, ਉਹਨਾਂ ਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ। ਜਿਵੇਂ ਕਿ ਅਸੀਂ ਲਾਸਟ ਟਾਈਮ ਦੇਖਿਆ ਲਾਇਨਸ ਕਲੱਬ ਲਾ ਲਓ, ਇੱਥੇ ਸ਼ਿਵ ਮੰਦਰ ਲਗਾ ਲਓ ਅਤੇ ਬਾਕੀ ਗ ਖਾਟੂ ਸ਼ਾਮ ਮੰਦਰ ਲਾ ਲਓ, ਵੀ ਸਾਰੇ ਕਿਤੇ ਆਪਦਾ ਵਿਸ਼ੇਸ਼ ਯੋਗਦਾਨ ਦੇ ਰਹੇ ਨੇ। ਅਤੇ ਅਸੀਂ ਮਾਲਕ ਵੱਲੋਂ ਅਤੇ ਆਪਦੇ ਦਿਲ ਦਿਲੋਂ ਇਹੀ ਇਹਨਾਂ ਨੂੰ ਦੁਆਵਾਂ ਦਿੰਦੇ ਹਾਂ ਅਤੇ ਮਾਲਕ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਅਤੇ ਇਹਨਾਂ ਦਾ ਜਿਹੜਾ ਪ੍ਰੋਜੈਕਟ ਹੈ ਅਸੀਂ ਕਹਿੰਦੇ ਹਾਂ ਵੀ ਉਹ ਵੀ ਪੂਰੀ ਉਹ ਕਰੇ। ਅਸੀਂ ਇੱਕ ਹੋਰ ਆਪਦੇ ਵੱਲੋਂ ਅਪੀਲ ਕਰਦੇ ਹਾਂ ਕਿ ਜਿਹੜੇ ਮਾਨ ਸਿੰਘ ਜੀ ਨੇ ਜੋ ਕਹਿੰਦੇ ਨੇ, ਇਹ ਦੇਖੋ ਸਾਰੀ ਪਾਤੜਾਂ ਦੇ ਸਾਨੂੰ ਵੀ ਅਸੀਂ ਕਾਫੀ ਟਾਈਮ ਤੋਂ ਇਹਨਾਂ ਦੇ ਵਿੱਚ ਵਿਚਰ ਰਹੇ ਹਾਂ ਅਤੇ ਇਹ ਪੂਰਾ ਕਰਕੇ ਦਿੰਦੇ ਨੇ। ਜੋ ਇਹਨਾਂ ਦੇ ਸ਼ਬਦ ਨੇ ਉਹਨਾਂ ਨੂੰ ਇਹ ਉਪਰਾਲਾ ਪੂਰਾ ਕਰਦੇ ਨੇ। ਜੋ ਇਹਨਾਂ ਦਾ ਪ੍ਰੋਜੈਕਟ ਹੈ ਸਰ, ਉਹ ਅਸੀਂ ਵੀ ਦੇਖੋ ਸਮਝਿਆ ਕਰਿਆ ਤਾਂ ਇੱਕ ਇਹ ਆਪਾਂ ਨੂੰ ਪੰਜਾਬ 'ਚ ਇੱਕ ਦੇਖਣ ਯੋਗ ਚੀਜ਼ ਹੋਊਗੀ ਜਿਹੜਾ ਇਹ ਪ੍ਰੋਜੈਕਟ ਬਣਾ ਰਿਹਾ। ਲੋਕ ਇਹਨੂੰ ਦੇਖਣ ਦੇ ਵਜੋਂ ਵੀ ਇੱਥੇ ਆਉਣਗੇ। ਇਹ ਜਿਵੇਂ ਵਰਲਡ ਵਰਲਡ ਦਾ ਤੁਸੀਂ ਐਂ ਲਾ ਲਓ ਵੀ ਪੂਰੀ ਫੋਰਨ ਦੀ ਜਿਹੜੀ ਵੀ ਉਹ ਹੈ ਪੂਰਾ ਉਸੇ ਨਾਲ ਇਹ ਆਪਦਾ ਸਟਰਕਚਰ ਤਿਆਰ ਕਰ ਰਹੇ ਨੇ। ਅਤੇ ਇੱਕ ਪਟਿਆਲਾ ਡਿਸਟ੍ਰਿਕਟ 'ਚ ਪਹਿਲੀ ਵਾਰ ਇਹ ਹੋ ਰਿਹਾ ਵੀ ਇਹ ਫਾਈਵ ਸਟਾਰ ਹੋਟਲ ਹੋਰ ਬੜੀਆਂ ਬੜੀਆਂ ਕੰਪਨੀਆਂ ਇੱਥੇ ਲੈ ਕੇ ਆ ਰਹੇ ਨੇ। ਵੈਨਿਊ ਹੈਗਾ ਆਪਣਾ ਦਫ਼ਤਰੀ ਵਾਲੇ ਤੋਂ ਜਿਹੜਾ ਆਪਣਾ ਰੋਡ ਨਿਕਲ ਰਿਹਾ ਉਸ ਦੇ, ਹਾਂ, ਭਾਰਤ ਐਕਸ ਐਕਸਪ੍ਰੈਸ ਵੇ, ਉਸ ਦੇ ਨਾਲ ਹੀ ਬਿਲਕੁਲ ਉੱਥੇ ਕੱਟ ਵੀ ਦਿੱਤਾ ਗਿਆ ਉਸ ਲਈ, ਹਾਂ, ਵੈਸਟਰਨ ਸਟਰੀਟ। ਹਾਂਜੀ, ਅਸੀਂ ਦੁਬਾਰੋਂ ਇੱਕ ਵਾਰ ਫੇਰ ਮਾਨ ਸਿੰਘ ਜੀ ਦਾ ਦਿਲ ਤੋਂ ਧੰਨਵਾਦ।